ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਹੈ ਜੀ? ਅੱਜ ਕੱਲ੍ਹ ਕਾਫੀ ਮਤਲਬ ਮੁੱਦਾ ਗਰਮਾਇਆ ਹੋਇਆ ਵਿਆ ਹੈ ਸੁਨੰਦਾ ਸ਼ਰਮਾ ਅਤੇ ਪਿੰਕੀ ਧਾਲੀਵਾਲ ਦਾ। ਬਹੁਤ ਸਾਰੇ ਦੋਸਤ, ਬਹੁਤ ਸਾਰੇ ਪ੍ਰੈਸ ਵਾਲੇ ਮੈਨੂੰ ਕਾਲ ਕਰ ਰਹੇ ਆ ਵੀ ਤੁਸੀਂ ਵੀ ਬੋਲੋ, ਤੁਸੀਂ ਵੀ ਕੋਈ ਗੱਲ ਕਹੋ। ਮੈਂ ਇਸ ਲਈ ਨਹੀਂ ਬੋਲਣਾ ਚਾਹੁੰਦਾ ਕਿ ਜਦ ਤੱਕ ਕਿਸੇ ਚੀਜ਼ ਦੇ ਬਾਰੇ ਆਪਾਂ ਨੂੰ ਗਰੰਟੀ ਨਾ ਹੋਵੇ, ਉਨੀ ਦੇਰ ਆਪਾਂ ਕਿਸੇ ਦੇ ਹੱਕ ਵਿੱਚ ਜਾਂ ਕਿਸੇ ਦੇ ਵਿਰੋਧ ਵਿੱਚ ਨਹੀਂ ਬੋਲ ਸਕਦੇ, ਨਹੀਂ ਬੋਲਣਾ ਚਾਹੀਦਾ। ਕਿਉਂਕਿ ਸੋਸ਼ਲ ਮੀਡੀਆ ਤੇ ਜੋ ਚੀਜ਼ ਵੀ ਸਾਨੂੰ ਦਿਖਦੀ ਹੈ ਵੀਡੀਓ ਰਾਹੀਂ, ਆਡੀਓ ਰਾਹੀਂ, ਤੇ ਸੋਸ਼ਲ ਮੀਡੀਆ ਨੂੰ ਮੈਂ ਸੌ ਪਰਸੈਂਟ ਜਿਹੜਾ ਹੈਗਾ ਨਾ ਔਰਗੈਨਿਕ ਨਹੀਂ ਮੰਨਦਾ। ਇਹਦੇ ਵਿੱਚ ਚੱਕਵੀਆਂ ਗੱਲਾਂ ਤੇ ਜਾਂ ਫਿਰ ਜਜ਼ਬਾਤੀ ਲੋਕਾਂ ਦੀਆਂ ਜਿਹੜੇ ਕਮੈਂਟ ਹੁੰਦੇ ਆ ਜਿਹੜੇ, ਉਹ ਦੇਖ ਕੇ ਜੇ ਅਸੀਂ ਕਿਸੇ ਇੱਕ ਬੰਦੇ ਦੇ ਹੱਕ ਦੇ ਵਿੱਚ ਖੜ੍ਹ ਜਾਈਏ, ਦੂਜੇ ਬੰਦੇ ਦੇ ਵਿਰੋਧ ਵਿੱਚ ਗੱਲ ਚਲੀ ਜਾਵੇ, ਤੇ ਕਈ ਵਾਰੀ ਬੇਇਨਸਾਫੀ ਹੋ ਜਾਂਦੀ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਜਦ ਤੱਕ ਗੱਲ ਹੁਣ, ਕਿਉਂਕਿ ਕੋਰਟ ਕਚਹਿਰੀ ਦੇ ਵਿੱਚ ਗੱਲ ਚਲੀ ਗਈ ਹੈ, ਜਦੋਂ ਕੋਰਟ ਕਚਹਿਰੀ 'ਚ ਗੱਲ ਜਾਂਦੀ ਹੈ ਉਦੋਂ ਗੱਲ ਫਿਰ ਵਕੀਲਾਂ ਤੇ ਜੱਜਾਂ ਦੇ ਵਿੱਚ ਹੋ ਜਾਂਦੀ ਹੈ। ਸੋ ਇੱਕ ਸਿਸਟਮ ਹੁੰਦਾ ਹੈ, ਉਹ ਸਿਸਟਮ ਦੇ ਥਰੂ ਜਿਹੜਾ ਹੈਗਾ ਜੱਜਮੈਂਟ ਹੁੰਦੀ ਹੈ। ਉਹਦੇ 'ਚ ਕੌਣ ਸੱਚਾ ਹੈ, ਕੌਣ ਝੂਠਾ ਹੈ, ਉਹ ਡਾਕੂਮੈਂਟ ਸਿੱਧ ਕਰਨਗੇ, ਨਾ ਕਿ ਮੂੰਹ ਨਾਲ ਕਹੀ ਹੋਈ ਗੱਲ। ਸੋਸ਼ਲ ਮੀਡੀਆ ਤੇ ਅਸੀਂ ਫਾਇਦਾ ਚੱਕ ਸਕਦੇ ਹਾਂ, ਕਿਸੇ ਨੂੰ ਗਾਲਾਂ ਕੱਢ ਲਈਏ, ਕਿਸੇ ਦੇ ਹੱਕ 'ਚ ਬੋਲ ਦਈਏ। ਜਦ ਤੱਕ ਸਾਨੂੰ ਪਤਾ ਹੀ ਨਹੀਂ ਹੈ ਤਾਂ ਫਿਰ ਅਸੀਂ ਕੀ ਬੋਲੀਏ? ਪਰ ਇਹ ਗੱਲ ਲਾਜ਼ਮੀ ਹੈ ਕਿ ਇਹ ਜੋ ਹੋਇਆ ਹੈ ਬਹੁਤ ਮਾੜਾ ਹੋਇਆ ਹੈ। ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ ਦੇ ਵਿੱਚ ਕਲਾਕਾਰ ਤੇ ਪ੍ਰੋਡਿਊਸਰ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਅਸਲ ਦੇ ਵਿੱਚ ਬਹੁਤ ਗੂੜ੍ਹਾ ਰਿਸ਼ਤਾ ਹੁੰਦਾ ਹੈ। ਅੱਜ ਕੱਲ੍ਹ ਤਾਂ ਕਲਾਕਾਰ ਆਪਦੇ ਗਾਣੇ ਆਪ ਬਣਾ ਕੇ ਆਪਦੀਆਂ ਕੰਪਨੀਆਂ 'ਚ ਕੱਢਣ ਲੱਗ ਪਏ ਆ ਅੱਜ ਕੱਲ੍ਹ। ਲੇਕਿਨ ਪਹਿਲਾਂ ਕੀ ਹੁੰਦਾ ਸੀ, ਚਾਹੇ ਫਿਲਮ ਬਣਦੀ ਸੀ ਚਾਹੇ ਗਾਣੇ ਕਰਦੇ ਸੀਗੇ, ਸਿੰਗਰ ਸਿਰਫ ਗਾਣਾ ਗਾਉਂਦਾ ਸੀ, ਉਹਦੇ ਤੇ ਪੈਸਾ ਪ੍ਰੋਡਿਊਸਰ ਲਾਉਂਦਾ ਹੈ, ਉਹਦੀ ਆਡੀਓ ਬਣਾਉਂਦਾ ਹੈ, ਵੀਡੀਓ ਬਣਾਉਂਦਾ ਹੈ, ਮਾਰਕੀਟ 'ਚ ਉਹਨੂੰ ਲਾਂਚ ਕਰਦਾ ਹੈ, ਪਤਾ ਨਹੀਂ ਕੀ ਤਿਗੜਮਬਾਜ਼ੀਆਂ ਕਰਕੇ ਕਿਸੇ ਹੋਰ ਕਲਾਕਾਰਾਂ ਨਾਲੋਂ ਉਸ ਕਲਾਕਾਰ ਨੂੰ ਉੱਚਾ ਚੱਕਦਾ ਹੈ। ਤੇ ਜਦੋਂ ਫਿਰ ਕਲਾਕਾਰ ਉੱਚਾ ਚੱਕਿਆ ਜਾਂਦਾ ਹੈ ਤੇ ਫਿਰ ਉਹਨੂੰ ਉਦੋਂ ਨੀਂਦ ਉਹਦੀ ਜਿਹੜੀ ਹੈ ਨਾ ਖੁੱਲ੍ਹਦੀ ਹੈ, ਜਾਂ ਲੋਕੀ ਉਹਦੀ ਨੀਂਦ ਖੋਲ੍ਹ ਦਿੰਦੇ ਆ ਵੀ ਤੂੰ ਤਾਂ ਬਹੁਤ ਵੱਡਾ ਕਲਾਕਾਰ ਆ, ਤੈਨੂੰ ਤਾਂ ਮਿਲਿਆ ਹੀ ਕੁਛ ਨਹੀਂ ਜ਼ਿੰਦਗੀ ਦੇ ਵਿੱਚ। ਫਿਰ ਉਹ ਕਲਾਕਾਰ ਜਿਹੜਾ ਨਾ ਉਹ ਦੁਚਿੱਤੀ 'ਚ ਹੋ ਜਾਂਦਾ ਹੈ, ਟੈਨਸ਼ਨ 'ਚ ਆ ਜਾਂਦਾ ਕਿ ਯਾਰ ਹਾਂ, ਮੇਰੇ ਨਾਲ ਦੇ ਜਿਹੜੇ ਕਲਾਕਾਰ ਉਹਨਾਂ ਨੂੰ ਤਾਂ ਇੰਨਾ ਕੁਛ ਮਿਲ ਗਿਆ, ਲੇਕਿਨ ਮੈਨੂੰ ਘੱਟ ਮਿਲਿਆ। ਇੱਥੇ ਆ ਕੇ ਇੱਕ ਜਿਹੜੀ ਨਾ ਕੁੰਡੀ ਇੱਥੇ ਹੀ ਅੜਦੀ ਹੈ। ਕਲਾਕਾਰ ਕਿਉਂ ਆਪਣਾ ਹੱਕ ਪਹਿਲਾਂ ਨਹੀਂ ਮੰਗਦੇ? ਜਦੋਂ ਪ੍ਰੋਡਿਊਸਰ ਦੇ ਨਾਲ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਐਗਰੀਮੈਂਟ ਹੁੰਦਾ ਹੈ, ਸਾਈਨ ਹੁੰਦਾ ਹੈ, ਉਦੋਂ ਕਲਾਕਾਰ ਜਾਂ ਰਾਈਟਰ ਜਾਂ ਮਿਊਜ਼ਿਕ ਡਾਇਰੈਕਟਰ ਕੋਈ ਵੀ ਬੰਦਾ ਜਿਹੜਾ ਹੈ, ਗੱਲ ਇਕੱਲੀ ਸੁਨੰਦਾ ਦੀ ਨਹੀਂ ਕਰ ਰਿਹਾ ਮੈਂ, ਉਦੋਂ ਆਪਣਾ ਹੱਕ ਕਿਉਂ ਨਹੀਂ ਮੰਗਦੇ? ਇੱਥੇ ਆ ਕੇ ਕੁੰਡੀ ਹੈ, ਕਿਉਂਕਿ ਉਦੋਂ ਉਹਨਾਂ ਦੀ ਕੋਈ ਪਛਾਣ ਨਹੀਂ ਹੁੰਦੀ, ਉਹਨਾਂ ਨੂੰ ਕੋਈ ਜਾਣਦਾ ਨਹੀਂ ਹੁੰਦਾ। ਕਲਾ ਉਹਨਾਂ ਦੇ ਵਿੱਚ ਹੁੰਦੀ ਹੈ, ਲੇਕਿਨ ਉਹ ਕਲਾ ਨਿਕਾਸੀ ਨਹੀਂ ਹੁੰਦੀ। ਨਿਕਾਸੀ ਕਰਨ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਮੈਂ ਐਸੇ ਕਲਾਕਾਰਾਂ ਨੂੰ ਜਾਣਦਾ, ਐਸੇ ਲੋਕਾਂ ਨੂੰ ਜਾਣਦਾ ਜਿਹੜੇ ਕਲਾ ਦੇ ਨਾਲ ਭਰੇ ਪਏ ਸੀ, ਸੋਹਣੇ ਸੁਨੱਖੇ ਕੁੜੀਆਂ, ਬਹੁਤ ਸੋਹਣੀਆਂ ਸੁਨੱਖੀਆਂ, ਬਹੁਤ ਗਾਉਣ ਵਾਲੀਆਂ ਕੁੜੀਆਂ, ਲੇਕਿਨ ਉਹ ਐਦਾਂ ਹੀ ਮਤਲਬ ਦਬ ਕੇ ਰਹਿ ਗਈਆਂ, ਜ਼ਿੰਦਗੀ 'ਚ ਕੁਛ ਵੀ ਨਹੀਂ ਕਰ ਸਕੀਆਂ। ਕਾਰਨ ਉਹ ਕਿਸੇ ਤੋਂ ਵਿਸ਼ਵਾਸ ਪ੍ਰਾਪਤ ਨਹੀਂ ਕਰ ਸਕੀਆਂ, ਕਰ ਸਕੇ, ਉਹ ਕਿਸੇ ਨਾਲ ਗੱਲਬਾਤ ਨਹੀਂ ਕਰ ਸਕੇ, ਕਿਸੇ ਦੇ ਨਾਲ ਨਿਭ ਨਹੀਂ ਸਕੇ, ਕਿਸੇ ਨੇ ਉਹਨਾਂ ਤੇ ਸਪੈਸ਼ਲ ਧਿਆਨ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਦੀ ਕਲਾ ਜਿਹੜੀ ਹੈ ਖੂਹ ਖਾਤੇ 'ਚ ਪੈ ਗਈ, ਬੇਨਾਮ ਹੀ ਦੁਨੀਆ ਤੋਂ ਚਲੇ ਗਏ। ਪਰ ਜਦੋਂ ਕਿਸੇ ਪ੍ਰੋਡਿਊਸਰ ਦੇ ਨਾਲ ਤੁਹਾਡਾ ਐਗਰੀਮੈਂਟ ਹੁੰਦਾ, ਉਹ ਪ੍ਰੋਡਿਊਸਰ ਤੁਹਾਡੇ ਤੇ ਪੈਸਾ ਖਰਚ ਕਰਦਾ ਹੈ, ਇਨਵੈਸਟ ਕਰਦਾ ਹੈ, ਆਪਦੀ ਵਾਕਫੀਅਤ, ਆਪਣੇ ਰਿਲੇਸ਼ਨ, ਬਹੁਤ ਕੁਝ ਕਰਦਾ ਹੈ। ਉਦੋਂ ਪਹਿਲਾਂ ਸਾਨੂੰ ਉਸ ਪ੍ਰੋਡਿਊਸਰ ਦੇ ਨਾਲ ਤੈਅ ਕਰ ਲੈਣਾ ਚਾਹੀਦਾ ਹੈ ਤਾਂ ਕਿ ਬਾਅਦ ਵਿੱਚ ਸਾਡੇ ਨਾਲ ਆਹ ਕੰਜਰ ਕਲੇਸ਼ ਨਾ ਹੋਵੇ। ਪਰ ਬਦਕਿਸਮਤੀ ਹੈ ਵੀ ਉਦੋਂ ਕਲਾਕਾਰ, ਜ਼ਿਆਦਾਤਰ ਕਲਾਕਾਰ ਨਹੀਂ ਕਰਦੇ। ਉਹ ਅੰਨ੍ਹੇਵਾਹ ਕਹਿੰਦੇ ਆ ਵੀ ਖਾਲੀ ਪੇਪਰ ਤੇ ਸਾਈਨ ਕਰਾ ਲਓ, ਬਸ ਸਾਨੂੰ ਇੱਕ ਵਾਰੀ ਗਾਣਾ ਸਾਡਾ ਰਿਕਾਰਡ ਕਰ ਦਿਓ। ਅੱਗ ਹੁੰਦੀ ਹੈ, ਚਿਣਗ ਹੁੰਦੀ ਹੈ, ਵੈਲਿਊ ਦਾ ਪਤਾ ਬਾਅਦ ਚ ਲੱਗਦਾ, ਉਹਨੂੰ ਪਹਿਲਾਂ ਹੀ ਪਤਾ ਹੁੰਦਾ, ਜਿਹੜਾ ਪ੍ਰੋਡਿਊਸਰ ਹੁੰਦਾ ਉਹਨੂੰ ਪਤਾ ਹੁੰਦਾ ਵੀ ਮੈਂ ਇਹਦੇ ਤੇ ਅਗਰ ਆਹ ਦਾਅ ਲਾਇਆ ਤੇ ਮੈਂ ਇਹਨੂੰ ਇੱਥੋਂ ਤੱਕ ਖੜਾ ਕਰ ਦੂੰਗਾ। ਇਸ ਲਈ ਉਹ ਬੰਦਾ ਉਹਦੇ ਤੇ ਪੈਸਾ ਲਾਉਂਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਭੱਜਦੇ ਘੋੜੇ ਤੇ ਹੀ ਦਾਅ ਲਾਇਆ ਜਾਂਦਾ, ਕਦੇ ਕੋਈ ਲੰਗੜੇ ਘੋੜੇ ਤੇ ਵੀ ਦਾਅ ਲਾਉਂਦਾ ਨਹੀਂ ਲਾਉਂਦਾ, ਜਾਂ ਨਾਰਮਲ ਘੋੜੇ ਜਿਹੜੇ ਕਦੇ ਜਿੱਤੇ ਨਹੀਂ ਉਹਨਾਂ ਤੇ ਕੋਈ ਰੇਸ ਦਾ ਘੋੜਾ ਉਹਦੇ ਤੇ ਸਾਰੇ ਪੈਸੇ ਲਾਉਂਦੇ ਆ, ਹਾਰਨ ਵਾਲੇ ਤੇ ਨਹੀਂ ਲਾਉਂਦੇ। ਸੋ ਪ੍ਰੋਡਕਟ ਜਿਹੜਾ ਵੀ ਬਣਦਾ ਉਹ ਪ੍ਰੋਡਕਟ ਜਿਹੜਾ ਹੈਗਾ ਜਿਹੜਾ ਵਿਕਣਾ ਹੁੰਦਾ ਉਹਦੇ ਤੇ ਕੋਈ ਬੰਦਾ ਧਿਆਨ ਦਿੰਦਾ, ਨਹੀਂ ਤਾਂ ਲੱਖਾਂ ਹੀ ਕਲਾਕਾਰ ਤੁਰੇ ਫਿਰਦੇ ਆ, ਲੇਕਿਨ ਸਾਰਿਆਂ ਨੂੰ ਕੋਈ ਚੱਕਦਾ ਨਹੀਂ ਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਹਾਡੇ 'ਚ ਟੈਲੈਂਟ ਹੁੰਦਾ ਉਹ ਤਾਂ ਤੁਹਾਡੇ ਕੋਲੇ ਆਉਂਦਾ, ਉਦੋਂ ਆਪਣਾ ਹੱਕ ਮੰਗੋ, ਆਪਣੀ ਜਿਹੜੀ ਮਿਹਨਤ ਹੈ ਉਹਨਾਂ ਤੋਂ ਮੰਗੋ। ਲੇਕਿਨ ਬਾਅਦ ਵਿੱਚ ਜਦੋਂ ਆਪਾਂ ਕਿਸੇ ਦੇ ਘਰ ਦੇ ਵਿੱਚ ਪੰਜ ਸੱਤ ਦਸ ਸਾਲ ਰਹਿ ਕੇ, ਪਰਿਵਾਰ ਵਾਂਗੂ ਰਹਿ ਕੇ, ਉਹਦੇ ਬਾਰੇ ਜੋ ਅਸੀਂ ਬੋਲਿਆ ਹੁੰਦਾ ਪਿਛਲੇ ਦਸ ਸਾਲਾਂ ਦੇ ਵਿੱਚ, ਉਹ ਚੀਜ਼ ਸਾਰੀ ਰਿਕਾਰਡ ਹੁੰਦੀ ਹੈ ਮੀਡੀਆ ਤੇ, ਫਿਰ ਉਹ ਚੀਜ਼ ਜਦੋਂ ਅੱਗੋਂ ਆ ਜਾਂਦੀ ਤੇ ਫਿਰ ਬੰਦਾ ਸ਼ਰਮਿੰਦਾ ਹੁੰਦਾ। ਜਿਹਨੇ ਕਿਹਾ ਹੁੰਦਾ ਕਿ ਮੇਰਾ ਪਿਓ ਹੈ, ਮੇਰਾ ਭਰਾ ਹੈ, ਇਹਨੇ ਮੈਨੂੰ ਮਿੱਟੀ ਤੋਂ ਸੋਨਾ ਬਣਾਇਆ, ਤੇ ਅੱਜ ਅਸੀਂ ਉਸ ਸੋਨੇ ਦੇ ਉੱਤੇ ਜਿਹੜਾ ਹੈਗਾ ਉਹ ਚਿੱਕੜ ਸੁੱਟੀਏ, ਇਹ ਚੰਗੀ ਗੱਲ ਨਹੀਂ। ਪਰ ਮੈਂ ਇਹ ਮੰਨਦਾ ਕਿ ਅਗਰ ਪਿੰਕੀ ਧਾਲੀਵਾਲ ਨੇ ਸੁਨੰਦਾ ਦੇ ਨਾਲ ਕੋਈ ਧੱਕਾ ਕੀਤਾ, ਉਹਦਾ ਪੈਸਾ, ਉਹਦਾ ਹੱਕ ਖਾਧਾ, ਤੇ ਬਿਲਕੁਲ ਗਲਤ ਗੱਲ ਹੈ। ਅਗਰ ਸੁਨੰਦਾ ਸ਼ਰਮਾ ਨੇ ਪਿੰਕੀ ਧਾਲੀਵਾਲ ਨਾਲ ਗਦਾਰੀ ਕੀਤੀ ਹੈ, ਹੈ ਨਾ, ਉਹਦੇ ਤੇ ਚਿੱਕੜ ਸੁੱਟਿਆ, ਇਹ ਵੀ ਬਹੁਤ ਮਾੜੀ ਗੱਲ ਹੈ। ਮੇਰਾ ਮਕਸਦ ਸਿਰਫ ਇਹ ਹੈ, ਮੇਰਾ ਕੰਸਰਨ ਸਿਰਫ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਉਣ ਵਾਲੇ ਨਵੇਂ ਕਲਾਕਾਰ ਆ ਉਹਨਾਂ ਤੇ ਇਹਦਾ ਕੀ ਅਸਰ ਹੋਊਗਾ। ਬਹੁਤ ਬੁਰਾ ਅਸਰ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਡਿਊਸਰ ਹੈ ਉਹ ਕਿਸੇ ਵੀ ਆਰਟਿਸਟ ਤੇ ਬਲੀਵ ਨਹੀਂ ਕਰਨਗੇ, ਔਰ ਆਰਟਿਸਟ ਜਿਹੜੇ ਹੈ ਜਾਂ ਤਾਂ ਫਿਰ ਕੰਨ ਖੋਲ੍ਹ ਕੇ ਇਹ ਮੇਰੀ ਗੱਲ ਸੁਣ ਲੈਣ ਕਿ ਜਦੋਂ ਤੁਸੀਂ ਕਿਸੇ ਪ੍ਰੋਡਿਊਸਰ ਦੇ ਨਾਲ ਬਾਉਂਡ ਹੋਣ ਲੱਗਦੇ ਹੋ, ਐਗਰੀਮੈਂਟ ਹੁੰਦਾ, ਠੋਕ ਕੇ ਆਪਦੀਆਂ ਸ਼ਰਤਾਂ, ਠੋਕ ਕੇ ਆਪਦਾ ਫੀਸ, ਠੋਕ ਕੇ ਆਪਦੇ ਖਰਚੇ ਲਓ, ਤਾਂ ਕਿ ਕੱਲ੍ਹ ਨੂੰ ਕੋਈ ਤੁਹਾਡਾ ਕਲੇਸ਼ ਨਾ ਪਵੇ। ਸੋ ਇਹ ਚੀਜ਼ ਨੂੰ ਸੁਧਾਰਨਾ ਪਊਗਾ ਕਲਾਕਾਰਾਂ ਨੂੰ। ਪ੍ਰੋਡਿਊਸਰ ਕੋਲੇ ਜਾਂਦੇ ਹਾਂ ਜਦੋਂ ਅਸੀਂ ਆਪਣੀ ਕੋਈ ਫਸਲ ਹੈ, ਉਹਦਾ ਰੇਟ ਅਸੀਂ ਕਹਿੰਦੇ ਹਾਂ ਕਿ ਅਸੀਂ ਇੰਨੇ ਦੀ ਵੇਚਣੀ ਹੈ, ਉਹ ਚੀਜ਼ ਕੋਈ ਬੰਦਾ ਲਿਜਾ ਕੇ ਉਸ ਤੋਂ ਬਾਅਦ ਉਸ ਚੀਜ਼ ਨੂੰ ਰੰਗ ਦੇ ਕੇ ਜਾਂ ਕੋਈ ਵੀ ਮਤਲਬ ਪ੍ਰੈਜੈਂਟੇਸ਼ਨ ਕਰਕੇ ਉਹ ਬੰਦਾ ਵੱਧ ਮਤਲਬ ਰੇਟ ਤੇ ਵੇਚਦਾ, ਸਾਨੂੰ ਉਹਦੇ ਤਕਲੀਫ ਨਹੀਂ ਹੋਣੀ ਚਾਹੀਦੀ। ਸਾਨੂੰ ਸਾਡੀ ਮਿਹਨਤ ਮਿਲ ਗਈ ਜਿਹੜੀ ਸਾਨੂੰ ਚਾਹੀਦੀ ਸੀਗੀ, ਉਸ ਤੋਂ ਬਾਅਦ ਉਹਦੇ ਤੇ ਸਾਡਾ ਹੱਕ ਨਹੀਂ ਹੋਣਾ ਚਾਹੀਦਾ। ਸੋ ਇਹ ਜੋ ਹੋਇਆ ਬਹੁਤ ਮਾੜਾ ਹੋਇਆ, ਪਰ ਸੱਚ ਕੀ ਹੈ ਤੇ ਝੂਠ ਕੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਅਦਾਲਤ ਵਿੱਚ ਕੇਸ ਆ ਗਿਆ, ਉਹ ਅਦਾਲਤ ਦੱਸੂਗੀ, ਪਰ ਇਹੋ ਕਹਿ ਸਕਦਾ ਬਹੁਤ ਮਾੜਾ ਹੋਇਆ, ਕਦੇ ਵੀ ਨਹੀਂ ਹੋਣਾ ਚਾਹੀਦਾ ਸੀ ਤੇ ਅਗਾਂਹ ਕਦੇ ਵੀ ਨਹੀਂ ਹੋਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਸਬਕ ਸਿੱਖਣਾ ਚਾਹੀਦਾ। ਤੇ ਜਿਹੜੇ ਲੋਕ ਕਮੈਂਟ ਕਰਦੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੈ ਕਿਸੇ ਦੇ ਇਨਸਾਨ ਦੇ ਦਿਲ ਦੇ ਵਿੱਚ ਕੀ ਹੈ। ਸਿਰਫ ਜਜ਼ਬਾਤੀ ਸ਼ਬਦ ਲਿਖ ਕੇ ਕੋਈ ਬੰਦਾ ਵੀ ਤੁਹਾਡੇ ਤੋਂ ਸਹਿਮਤੀ ਬਟੋਰ ਸਕਦਾ। ਉਹ ਸਹਿਮਤੀ ਐ ਨਾ ਦਿਓ, ਥੋੜ੍ਹਾ ਜਿਹਾ ਵੇਟ ਕਰ ਲਓ, ਅਦਾਲਤ ਨੇ ਫੈਸਲਾ ਸੁਣਾ ਦੇਣਾ, ਉਸ ਤੋਂ ਬਾਅਦ ਪਤਾ ਲੱਗ ਜਾਣਾ ਕੀ ਹੋਇਆ ਵੈ। ਸੋ ਇਨਸਾਫ ਹੋਣਾ ਚਾਹੀਦਾ ਸੁਨੰਦਾ ਨਾਲ ਵੀ, ਪਿੰਕੀ ਧਾਲੀਵਾਲ ਨਾਲ। ਮੈਂ ਇਸ ਚੀਜ਼ ਦੇ ਹੱਕ ਵਿੱਚ ਹਾਂ। ਬਾਕੀ ਪ੍ਰਮਾਤਮਾ ਜਾਣਦਾ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਹੈ ਨਾ, ਕੀ ਬਣੂ ਦੁਨੀਆ ਦਾ।